ਜੰਮਣਗੇ।
ਘਰ ਘਰ ਯੋਧੇ ਜੰਮਣਗੇ।
ਹੱਕਾਂ ਲਈ ਜੋ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਇਨਕਲਾਬ ਇਨਕਲਾਬ ਸਾਮਰਾਜਵਾਦ ਸਾਮਰਾਜਵਾਦ ਕਾਰਪੋਰੇਟ ਘਰਾਣੇ ਕਾਰਪੋਰੇਟ ਘਰਾਣੇ ਬੀਜੇਪੀ ਦੀ ਸਰਕਾਰ ਬੀਜੇਪੀ ਦੀ ਸਰਕਾਰ ਤੁਹਾਡਾ ਬਹੁਤ ਬਹੁਤ ਧੰਨਵਾਦ ਜਿੱਤ ਲੜਦੇ ਲੋਕਾਂ ਦੀ।
ਜਿੰਦਾਬਾਦ। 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 ਮੁਰਦਾਬਾਦ। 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 ਮੁਰਦਾਬਾਦ।
ਰੋੜਿਆਂ ਦੇ ਉੱਪਰ ਬੈਠ ਕੇ ਤੇ ਜਿਹੜੇ ਇਹ ਲੋਕ ਨੇ, ਭੋਲੇ ਭਾਲੇ ਲੋਕ, ਇਹ ਲੋਕ ਆਪਣੇ ਘਰਾਂ ਨੂੰ ਵਾਪਸ ਚਲੇ ਜਾਣਗੇ। ਇਹ ਅਸੀਂ ਗੂੰਗੀਆਂ ਬੋਲੀਆਂ ਸਰਕਾਰਾਂ ਨੂੰ ਦੱਸਣੇ ਚਾਹੁੰਦੇ ਆ ਵੀ ਇਹਨਾਂ ਦੇ ਦਿਲਾਂ ਦੇ ਵਿੱਚ ਇਹ ਭੁਲੇਖਾ ਹੈ ਵੀ ਜਿਹੜੇ ਇਹ ਕਿਰਤ ਕਰਨ ਵਾਲੇ ਲੋਕ ਨੇ, ਇਹ ਕੋਈ ਅਸੀਂ ਨਵੀਆਂ ਮੰਗਾਂ ਨਹੀਂ ਲੈ ਕੇ ਆਏ। ਇਹ ਜਿਹੜੇ ਪਿਛਲੇ ਅੰਦੋਲਨ ਦੇ ਦੌਰਾਨ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਨੇ, ਉਹਨੂੰ ਲਾਗੂ ਕਰਾਉਣ ਦੇ ਵਿੱਚ ਜਿਹੜਾ ਇਹ ਮੋਰਚੇ ਦੁਬਾਰਾ ਲਾਏ ਗਏ ਨੇ, ਕਿਉਂਕਿ ਹੁਣ ਸਮਾਂ ਮੰਗ ਕਰਦਾ ਸੀ ਇਹ ਅੰਦੋਲਨ ਨੂੰ ਦੁਬਾਰਾ, ਜਿਹੜਾ ਇਹ ਅੰਦੋਲਨ ਦੁਬਾਰਾ ਲਾਉਣ ਦੀ ਸਮਾਂ ਮੰਗ ਕਰਦਾ ਸੀ, ਕਿਉਂਕਿ ਜਿਹੜੇ ਇਹ ਆਪਣੇ ਕਿਸਾਨ ਆਗੂ ਨੇ, ਇਹ ਕੋਈ ਇੱਕ ਦੋ ਦਿਨਾਂ ਦੇ ਇਹਨਾਂ ਕੋਲੇ ਤਜਰਬਾ ਨਹੀਂ ਹੈਗਾ ਵੀ ਇਹ ਬੜੀ ਬੜੀ ਸੋਚ ਸਮਝ ਦੇ ਨਾਲ ਜਿਹੜਾ ਇਹ ਆਪਣੇ ਦੋਵੇਂ ਫੋਰਮਾਂ ਵੱਲੋਂ ਇਹ ਮੋਰਚੇ ਦੀ ਕਮਾਂਡ ਅਗਵਾਈ ਕਰ ਰਹੇ ਨੇ, ਬੜੇ ਸੁਲਝੇ ਹੋਏ ਤੇ ਸੂਝਵਾਨ ਆਗੂ ਨੇ, ਕਿਉਂਕਿ ਜਿਹੜੀ ਇਹ ਐਮਐਸਪੀ ਵੀ ਲੈਣੀ ਆਪਾਂ ਨੂੰ ਕਿਸਾਨਾਂ ਵਾਸਤੇ ਬਹੁਤ ਜ਼ਰੂਰੀ ਸੀ। ਇਹ ਵੀ ਇਹਨਾਂ ਦੀਆਂ ਪੁਰਾਣੀਆਂ ਜਿਹੜੀਆਂ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਦੇ ਵਿੱਚ ਉਹ ਵੀ ਦਰਜ ਹੈ। ਇੱਕ ਇਹ ਕੋਈ ਛੋਟੀ ਗੱਲ ਨਹੀਂ ਹੈ ਵੀ ਜਿਹੜਾ ਕਿਸਾਨ ਤੇ ਮਜ਼ਦੂਰ ਦਾ ਕਰਜ਼ਾ ਮਾਫ ਕਰਨਾ, ਕਿਉਂਕਿ ਜਿਹੜੇ ਇਹ ਕਾਰਪੋਰੇਟ ਘਰਾਣਿਆਂ ਦੇ ਕਰਜ਼ੇ ਤਾਂ ਬੜੀ ਛੇਤੀ ਮਾਫ ਕਰ ਦਿੰਦੇ ਨੇ, ਤੇ ਜਿਹੜੇ ਇਹ ਕਿਸਾਨ ਮਜ਼ਦੂਰ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਹਿੰਦੁਸਤਾਨ ਦਾ ਕਿਸਾਨ ਹੈ, ਉਹ ਜਿਹੜੀ ਆਪਣੀ ਕਹਿ ਦਿੰਦੇ ਆ ਵੀ ਜਿਵੇਂ ਭਾਰਤ ਦੀ ਰੀੜ੍ਹ ਦੀ ਹੱਡੀ ਹੈ, ਉਹ ਕਿਸਾਨ ਨੂੰ ਮੰਨਿਆ ਗਿਆ ਹੈ। ਜਦੋਂ ਕਿਸਾਨ ਦੀ ਰੀੜ੍ਹ ਦੀ ਹੱਡੀ ਖਤਮ ਹੋ ਗਈ ਤਾਂ ਦੇਸ਼ ਦਾ ਫਿਰ ਕੀ ਬਣੂਗਾ? ਤੇ ਜਿਹੜੀ ਵੀ ਮਾਤਾ ਆਪਾਂ ਗੱਲਾਂ ਸੁਣਦੇ ਆ, ਹੋਰ ਜਿਹੜਾ ਮੋਰਚਾ ਲਾਉਣ ਦੀ ਕੀ ਵਜ੍ਹਾ ਬਣੀ ਸੀ, ਜਿਹੜੇ ਅਸੀਂ ਪਿਛਲੇ ਮੋਰਚੇ ਦੇ ਦਰਮਿਆਨ ਦਿੱਲੀ ਦੇ ਵਿੱਚ ਸਾਢੇ ਸੱਤ ਸੌ ਦੇ ਕਰੀਬ ਸਾਡੇ ਨੌਜਵਾਨ ਬਜ਼ੁਰਗ ਤੇ ਮਾਤਾਵਾਂ ਅਸੀਂ ਸ਼ਹੀਦ ਕਰਵਾ ਕੇ ਆਏ ਆ, ਉਹਨਾਂ ਨੂੰ ਅਸੀਂ ਇਹ ਗੱਲ ਸਾਬਤ ਕਰਦੀ ਹੈ ਕਿ ਉਹਨਾਂ ਨੂੰ ਅਸੀਂ ਇਨਸਾਫ ਦਿਵਾ ਕੇ ਰਹਾਂਗੇ। ਜੇ ਇਹ ਮੋਰਚਾ ਨਾ ਲੱਗਦਾ ਤਾਂ ਸ਼ਾਇਦ ਅਸੀਂ ਵੀ ਇਹ ਉਹਨਾਂ ਦੀ ਸ਼ਹੀਦੀ ਨੂੰ ਅਸੀਂ ਵੀ ਭੁੱਲ ਜਾਣਾ ਸੀ। ਇੱਕ ਜਿਹੜੇ ਆਪਣੇ ਲਖਮੀਰਪੁਰ ਖੀਰੀ ਦੇ ਵਿੱਚ ਸਾਡੇ ਤਿੰਨ ਕਿਸਾਨ ਤੇ ਇੱਕ ਪੱਤਰਕਾਰ ਵੀਰ ਦਾ ਉਹ ਵੀ ਕਤਲ ਜੀਪਾਂ ਚੜ੍ਹ ਕੇ ਕੀਤੇ ਗਏ, ਦਰੜ ਕੇ ਕੀਤੇ ਗਏ, ਉਹ ਵੀ ਸਾਡੇ ਤੋਂ ਸ਼ਾਇਦ ਇਹ ਅੱਜ ਇਨਸਾਫ ਦੀ ਮੰਗ ਕਰਦੇ ਨੇ। ਇਹ ਕਿ ਕਿਉਂਕਿ ਇਹ ਗੱਲਾਂ ਬਹੁਤ ਸਾਰੇ ਨੇ। ਹੁਣ ਤੇ ਆਪਣੀ ਸਟੇਜ ਦੀ ਸਮਾਪਤੀ ਵੀ ਹੋਣ ਵਾਲੀ ਹੈ, ਕਿਉਂਕਿ ਆਪਣੇ ਕੋਲੇ ਬੁਲਾਰੇ।